ਗ੍ਰਾਂਟ ਦਾ ਮਾਮਲਾ ਹੈ। ਮੁਰਦਾਬਾਦ, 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 ਮੁਰਦਾਬਾਦ। ਰਲ ਮਿਲ ਕੇ ਵੋਟਾਂ ਪਾਈਆਂ, ਤੈਨੂੰ ਸੀ ਅਸੀਂ ਸਤਾਇਆ। ਝਾੜੂ ਨੇ ਸ਼ਾਨ ਵਾਲਾ ਸੀ, ਅਸਾਂ ਨੇ ਬਟਨ ਦਬਾਇਆ। ਅੱਜ ਕੱਲ੍ਹ ਤਾਂ ਸਾਨੂੰ ਜਾਪੇ ਚੰਗਾ ਨਹੀਂ ਕਦਮ ਉਠਾਇਆ। ਸਾਡੀ ਤਨਖਾਹ ਦੇ ਉੱਤੇ ਮਾਨਾ ਕਿਉਂ ਕੱਟ ਤੂੰ ਲਾਇਆ? ਤੌਬਾ ਖੁਦਾ ਦੇ ਵਾਸਤੇ, ਕੁਝ ਸ਼ਰਮ ਕਰੋ ਭਾਈ। ਤਨਖਾਹ ਦਾ ਮਾਮਲਾ ਹੈ, ਗ੍ਰਾਂਟ ਦਾ।
ਚੂਰ ਚੂਰ ਹੋ ਜਾਏਗਾ, ਉਹਦਾ ਕੱਖ ਨਹੀਂ ਰਹਿਣਾ। ਵਾਹ ਜੀ ਵਾਹ! ਸਰਦਾਰ ਤਜਿੰਦਰ ਸਿੰਘ ਬਾਜਵਾ ਜੀ, ਮੈਂ ਨਾਮ ਪਤਾ ਕੀਤਾ ਭਾਜੀ ਹੁਣਾਂ ਦਾ। ਅਹ ਜਿਨ੍ਹਾਂ ਦਾ ਜੋਸ਼ ਦੇਖੋ ਜਰਾ, ਜੋਸ਼। ਪਲੀਜ਼ ਇਹਨਾਂ ਦੇ ਨਾਲ ਜੋਸ਼ ਦੇ ਵਿੱਚ ਹੀ ਜਵਾਬ ਦਿਓ ਵਾਪਸ। ਦੋਨੋਂ ਹੱਥ ਉੱਪਰ ਚੱਕ ਕੇ ਜੋਸ਼ ਦੇ ਨਾਲ, ਜੋਸ਼ ਦੇ ਨਾਲ, ਜੋਸ਼ ਦੇ ਨਾਲ, ਬਾਜਵਾ ਜੀ ਦੇ ਨਾਲ। ਇਹੀ ਸਿਆਪਾ ਮੁੜ ਕੇ ਸੜਕਾਂ ਦੇ ਉੱਤੇ ਵੀ ਕੀਤਾ ਜਾਏਗਾ ਇਸੇ ਤਰ੍ਹਾਂ ਹੀ। ਅਗਰ ਤੁਸੀਂ ਚਾਹੁੰਦੇ ਹੋ ਸਰਕਾਰ ਦੇ ਕੰਨਾਂ ਤੱਕ ਤੁਹਾਡੀ ਆਵਾਜ਼ ਜਾਵੇ, ਤਾਂ ਇਹ ਸਾਰਾ ਕੁਝ ਕਰਨਾ ਪਏਗਾ। ਹਾਏ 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 ਹਾਏ, ਜ਼ਿੰਦਾਬਾਦ! ਕਿਆ ਜੋਸ਼ ਹੈ! ਮੈਂ ਬਹੁਤ ਦੇਰ ਤੋਂ ਇੱਥੇ ਪੰਡਾਲ ਦੇ ਵਿੱਚ ਪਹਿਲੀ ਦੂਜੀ ਕਤਾਰ ਵਿੱਚ ਬੈਠਾ ਹਾਂ, ਦੇਖ।
ਅਕਾਲ ਜੀ, ਮੇਰਾ ਨਾਮ ਗੁਰਮੀਤ ਸਿੰਘ ਮਦਨੀਪੁਰਾ, ਸੂਬਾ ਪ੍ਰਧਾਨ, ਪੰਜਾਬ ਰਾਜ Aided School Teachers and Other Employee Union।
ਉਹ ਸਰਕਾਰ ਬਦਲਣੀ ਹੈ।
ਸਾਡੀ ਡਿਮਾਂਡ ਤਾਂ ਰੋਟੀ ਆ ਜੀ।
ਪੰਜਾਬ ਸਰਕਾਰ ਮੁਰਦਾਬਾਦ!
ਉੱਨੀ ਸੌ ਸਤਾਹਠ ਤੋਂ, ਜਦੋਂ ਤੋਂ ਸਰਦਾਰ ਲਛਮਣ ਸਿੰਘ ਗਿੱਲ ਦੀ ਸਰਕਾਰ ਨੇ ਪੰਜਾਬ ਦੇ ਪੰਜ ਸੌ ਬਾਰਾਂ ਸਕੂਲਾਂ ਨੂੰ ਗ੍ਰਾਂਟ ਇਨ ਏਡ ਸਕੀਮ ਦੇ ਵਿੱਚ ਲੈ ਕੇ ਆਂਦਾ ਸੀਗਾ, ਉਸ ਤੋਂ ਬਾਅਦ ਅੱਜ ਪਹਿਲੀ ਵਾਰ ਆ ਬਈ
ਪੰਜਾਬ ਏਡਡ ਸਕੂਲ ਟੀਚਰ ਤੇ ਅਦਰ ਇੰਪਲਾਈ ਯੂਨੀਅਨ ਜਿੰਦਾਬਾਦ, ਜਿੰਦਾਬਾਦ ਹਮੇਸ਼ਾ ਰਹੀਏ, ਜਿੰਦਾਬਾਦ ਔਰ ਜਿੰਦਾਬਾਦ ਹੀ ਰਵਾਂਗੇ ਔਰ ਇੱਥੋਂ ਅਸੀਂ ਜਿੱਤ ਕੇ ਨਿਕਲਾਂਗੇ, ਇਹ 'ਚ ਕੋਈ ਦੋ ਰਾਏ ਨਹੀਂ। ਔਰ ਇੱਕ ਭਾਵੇਂ ਕਿ
ਜਿਹੜੀ ਇਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਬਣੀ ਹੋਈ ਸਰਕਾਰ ਆ ਆਮ ਆਦਮੀ ਪਾਰਟੀ ਦੀ, ਅਪ੍ਰੈਲ ਮਹੀਨੇ ਤੋਂ ਸਾਡੀ ਤਨਖਾਹ ਦੀ ਗ੍ਰਾਂਟ ਇਸ ਸਰਕਾਰ ਨੇ ਜਾਰੀ ਨਹੀਂ ਕੀਤੀ।
ਕੋਈ ਬਾਈਟ ਲੈ ਰਹੇ ਨੇ ਪਿੱਛੇ, ਉਸ ਕਰਕੇ ਮੈਂ ਬਾਅਦ ਦੇ ਵਿੱਚ ਤੁਹਾਨੂੰ ਆਪਣਾ।
ਹੁਣ ਤੁਸੀਂ ਅੰਦਾਜ਼ਾ ਲਾਓ ਵੀ ਜਿਹੜਾ ਮੁਲਾਜ਼ਮ ਸਿਰਫ ਨੌਕਰੀ ਤੇ ਡਿਪੈਂਡ ਕਰਦਾ, ਉਹਦੇ ਪਰਿਵਾਰ ਦੀ ਅੱਜ ਅੱਠ ਮਹੀਨੇ ਬਾਅਦ ਕੀ ਹਾਲਤ ਹੋਊਗੀ। ਮੈਂ ਸਮਝਦਾ ਵੀ ਏਡਡ ਸਕੂਲਾਂ ਦੇ ਸਟਾਫ ਦੀ ਐਦੋਂ ਬਦਤਰ ਹਾਲਤ ਅੱਜ ਤੱਕ ਕਦੇ ਨਹੀਂ ਹੋਈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਜਿਹੜੇ ਏਡਡ ਸਕੂਲ ਆ, ਇਹ ਆਜ਼ਾਦੀ ਤੋਂ ਪਹਿਲਾਂ ਦੇ ਸਕੂਲ ਚੱਲ ਰਹੇ ਆ। ਸ਼ਹੀਦ ਕਰਤਾਰ ਸਿੰਘ ਸਰਾਭਾ ਲੁਧਿਆਣੇ ਮਾਲਵਾ ਸਕੂਲ ਦੀ ਪੈਦਾਵਾਰ ਆ, ਸ਼ਹੀਦ ਊਧਮ ਸਿੰਘ ਖਾਲਸਾ ਸਕੂਲ ਅੰਮ੍ਰਿਤਸਰ ਦੀ ਪੈਦਾਵਾਰ ਆ।
ਥੋੜੀ ਦੇਰ ਅਸੀਂ ਸ਼ਾਂਤੀ ਦੇ ਨਾਲ ਵੇਖਾਂਗੇ, ਕਿਉਂਕਿ ਉਧਰ ਵੀਡੀਓ ਬਾਈਟ ਹੋ ਰਹੀਆਂ ਹਨ ਤੇ ਉਧਰ ਡਿਸਟਰਬੈਂਸ ਨਾ ਹੋਵੇ, ਇਸ ਕਰਕੇ ਥੋੜੀ ਦੇਰ ਅਸੀਂ ਮੰਚ ਤੋਂ ਕੋਈ ਵੀ ਬੁਲਾਰਾ ਨਹੀਂ ਬੋਲੇਗਾ।
ਇਹੋ ਜਿਹੇ ਹਜ਼ਾਰਾਂ ਯੋਧੇ ਏਡਡ ਸਕੂਲਾਂ ਨੇ ਪੰਜਾਬ ਨੂੰ ਦਿੱਤੇ ਆ। ਮੁੱਖ ਮੰਤਰੀ, ਸਿੱਖਿਆ ਮੰਤਰੀ, ਖਜ਼ਾਨਾ ਮੰਤਰੀ, ਦਰਜਣਾ ਮੰਤਰੀ ਦਿੱਤੇ ਆ।
ਮਿਹਰਬਾਨੀ ਦੇ ਨਾਲ ਮੈਂ ਬੁਲਾਰਿਆਂ ਦੇ ਨਾਮ ਬੋਲ ਦਿੰਦਾ, ਤੁਸੀਂ ਅੱਗੇ ਆ ਜਾਣ।
ਸਾਨੂੰ ਤਾਂ ਸਭ ਤੋਂ ਜ਼ਿਆਦਾ ਦੁੱਖ ਇਸ ਗੱਲ ਦਾ ਵੀ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਏਡਡ ਸਕੂਲ ਦਾ ਵਿਦਿਆਰਥੀ ਹੋਵੇ, ਹੈਲਥ ਮਿਨਿਸਟਰ ਡਾਕਟਰ ਬਲਵੀਰ ਸਿੰਘ ਏਡਡ ਸਕੂਲਾਂ ਦੀ ਪੈਦਾਵਾਰ ਹੋਵੇ।
ਸ਼੍ਰੀ ਤਾਜਵੀਰ ਬਠਿੰਡਾ ਤੋਂ, ਭਾਰਤੀ ਅੰਮ੍ਰਿਤਸਰ ਤੋਂ, ਵੰਦਨਾ ਮੈਡਮ ਕਪੂਰਥਲਾ ਤੋਂ, ਰਣਜੀਤ ਸਿੰਘ ਢਿੱਲੋਂ ਜੀ ਭਾਰਤੀ ਨੇ ਮੰਚ ਤੇ ਵਿਰਾਜਮਾਨ ਹਨ,
ਸਿੱਖਿਆ ਮੰਤਰੀ ਦੇ ਫਾਦਰ ਏਡਡ ਸਕੂਲਾਂ ਦੇ ਵਿੱਚ ਪੜ੍ਹੇ ਹੋਣ। ਮਹਿੰਦਰ ਭਗਤ ਜੀ ਏਡਡ ਸਕੂਲ ਦੀ ਪੈਦਾਵਾਰ ਆ, ਉਹਨਾਂ ਨੇ ਪੂਰਾ ਜ਼ੋਰ ਲਾਇਆ ਸੀ, ਉਹਨਾਂ ਦੇ ਧੰਨਵਾਦੀ ਹਾਂ। ਸੌਂਦ ਸਾਹਿਬ ਖੰਨੇ ਤੋਂ ਮੰਤਰੀ ਸਾਹਿਬ ਨੇ, ਉਹਨਾਂ ਨੇ ਪੂਰਾ ਜ਼ੋਰ ਲਾਇਆ, ਉਹਨਾਂ ਦੇ ਧੰਨਵਾਦੀ ਹਾਂ। ਮੁੰਡੀਆਂ ਸਾਹਿਬ ਨੇ ਬਹੁਤ ਜ਼ੋਰ ਲਾਇਆ ਸਾਡੀ ਮਦਦ ਕਰਨ ਲਈ। ਪਰ ਸਾਡੀ ਮੰਗ ਪਹਿਲੀ ਇਹੀ ਆ ਵੀ ਜਿਹੜੀ ਅਪ੍ਰੈਲ ਮਹੀਨੇ ਤੋਂ ਏਡਡ ਭਾਈਚਾਰੇ ਦੀ ਸਤਾਰਾਂ ਸੌ ਕਰਮਚਾਰੀ ਦੀ ਤਨਖਾਹ ਦੀ ਗ੍ਰਾਂਟ ਰੋਕੀ ਹੋਈ ਆ, ਉਹ ਫੌਰੀ ਜਲਦ ਤੋਂ ਜਲਦ ਜਾਰੀ ਕੀਤੀ ਜਾਵੇ, ਤਾਂ ਜੋ ਇਹ ਲੋਕ ਜਿਹੜੇ ਆ ਆਪਣਾ ਲੂਣ, ਤੇਲ, ਆਟਾ ਖਰੀਦ ਕੇ ਆਪਣਾ ਪਰਿਵਾਰ ਦਾ ਗੁਜ਼ਾਰਾ ਚਲਾ ਸਕਣ। ਘਰਾਂ ਦੇ ਵਿੱਚ ਬੱਚਿਆਂ ਦੀ ਫੀਸਾਂ ਭਰਨ ਤੋਂ ਆਰੀ ਹੋਏ ਪਏ ਆ, ਬੈਂਕਾਂ ਦੀਆਂ ਕਿਸ਼ਤਾਂ ਟੁੱਟ ਗਈਆਂ, ਡਿਫਾਲਟਰ ਹੋ ਗਏ ਆ, ਤੇ ਮਾਂ ਪਿਓ ਦਾ ਕਈਆਂ ਨੂੰ ਇਲਾਜ ਕਰਾਉਣ ਦੀ ਜ਼ਰੂਰਤ ਆ। ਮਾਨਸਾ ਸਾਡੇ ਇੱਕ ਚੌਕੀਦਾਰ ਸਾਥੀ ਦੀ, ਉਹਦੀ ਘਰਵਾਲੀ ਦੀ ਡੈਥ ਹੋ ਗਈ ਆ, ਕੈਂਸਰ ਦਾ ਇਲਾਜ ਨਹੀਂ ਕਰ ਪਾਇਆ। ਮੈਂ ਸਮਝਦਾ ਵੀ ਇਹ ਪੰਜਾਬ ਸਰਕਾਰ ਜਿਹੜੀ ਸਿੱਖਿਆ ਕ੍ਰਾਂਤੀ ਦੇ ਦਾਅਵੇ ਤੇ ਬਣੀ ਆ, ਉਹਦੇ ਮੱਥੇ ਤੇ ਕਲੰਕ ਆ। ਮੈਂ ਹੁਣ ਵੀ ਅਪੀਲ ਕਰਦਾ ਮਾਨ ਸਾਹਿਬ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਵੀ ਇਹ ਬਹੁਤ ਗੰਭੀਰ ਮਸਲਾ ਹੈ। ਕਿਤੇ ਇਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਬਣੀ ਹੋਈ ਸਰਕਾਰ ਏਡਡ ਸਕੂਲਾਂ ਨੂੰ ਬੰਦ ਕਰਨ ਦੀ ਜਿਹੜੀ ਘਿਨਾਉਣੀ ਸਾਜ਼ਿਸ਼ ਰਚ ਰਹੀ ਆ, ਤੁਹਾਡੀ ਚਾਹੇ ਅਫਸਰਸ਼ਾਹੀ ਆ, ਚਾਹੇ ਮੰਤਰੀ ਆ, ਸਾਨੂੰ ਨਹੀਂ ਪਤਾ ਕੌਣ ਇਹਦੇ ਪਿੱਛੇ ਹੈਗਾ। ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨੀ ਚਾਹੁੰਦਾ, ਆਪ ਸੁਪਰੀਮੋ ਕੇਜਰੀਵਾਲ ਸਾਹਿਬ ਨੂੰ ਅਪੀਲ ਕਰਨੀ ਚਾਹੁੰਦਾ ਵੀ ਇਹ ਏਡਡ ਸਕੂਲਾਂ ਨੂੰ ਖੱਜਲ ਖੁਆਰ ਕਰਕੇ ਬੰਦ ਕਰਨ ਦਾ ਕਲੰਕ ਪੂਰੀ ਉਮਰ ਤੁਹਾਡੀ ਪਾਰਟੀ ਧੋ ਨਹੀਂ ਪਾਊਗੀ। ਇਹ ਸਕੂਲਾਂ ਦਾ ਜਿਹੜਾ ਕੰਟਰੀਬਿਊਸ਼ਨ ਆ, ਜਦੋਂ ਸਰਕਾਰੀ ਸਕੂਲ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ, ਪੰਜਾਹ ਪੰਜਾਹ ਕਿਲੋਮੀਟਰ ਤੱਕ ਸਰਕਾਰੀ ਸਕੂਲ ਨਹੀਂ ਸੀ ਨਜ਼ਰ ਆਉਂਦਾ, ਆਜ਼ਾਦੀ ਤੋਂ ਪਹਿਲਾਂ ਦੇ ਸਕੂਲ ਚੱਲ ਰਹੇ ਆ, ਉੱਨੀ ਸੌ ਸਤਾਹਠ ਦੇ ਇਹ ਗ੍ਰਾਂਟ ਇਨ ਏਡ ਸਕੀਮ ਦੇ ਵਿੱਚ ਆਏ ਆ। ਤੁਸੀਂ ਇਹ ਸਕੂਲਾਂ ਦੇ ਕੰਟਰੀਬਿਊਸ਼ਨ ਨੂੰ ਦੇਖੋ, ਜਿਹੜੇ ਸਾਡੇ ਮੁਲਾਜ਼ਮ ਅੱਠ ਮਹੀਨੇ ਤੋਂ ਬਿਨਾਂ ਤਨਖਾਹ ਤੋਂ ਬੈਠੇ ਆ, ਐਦੋਂ ਵੱਡੀ ਸ਼ਰਮ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਅੱਜ ਅੱਕ ਕੇ ਸਾਨੂੰ ਤਰਨ ਤਾਰਨ ਦੀ ਚੋਣ ਦੇ ਵਿੱਚ ਆਉਣਾ ਪਿਆ। ਦੇਖੋ ਕਿੱਡੀ ਤੁਸੀਂ ਹਾਲਤ ਦੇਖੋ। ਸਾਡੇ ਪੈਨਸ਼ਨਰ ਸੈੱਲ ਦੇ ਸੂਬਾ ਪ੍ਰਧਾਨ ਸਰਦਾਰ ਗੁਰਚਰਨ ਸਿੰਘ ਚਾਹਲ ਤੁਹਾਡੇ ਸਾਹਮਣੇ ਮੌਜੂਦ ਨੇ, ਮੈਨੇਜਮੈਂਟ ਐਸੋਸੀਏਸ਼ਨ ਸਾਡੇ ਨਾਲ ਖੜੀ ਆ। ਇਹ ਜਿਹੜਾ ਆਡਿਟ ਦੇ ਨਾਂ ਤੇ ਇਹ ਗ੍ਰਾਂਟਾਂ ਰੋਕੀ ਬੈਠੇ ਆ, ਇਹ ਤਾਂ ਰੂਟੀਨ ਪ੍ਰੋਸੈਸ ਆ। ਜਿਹੜੀ ਅੱਠ ਮਹੀਨੇ ਦੀ ਤਨਖਾਹ ਦੀ ਗ੍ਰਾਂਟ ਆ, ਉਹ ਜਲਦੀ ਤੋਂ ਜਲਦ ਜਾਰੀ ਕੀਤੀ ਜਾਵੇ, ਨਹੀਂ ਇਹ ਸੰਘਰਸ਼ ਦੀ ਅੱਜ ਸ਼ੁਰੂਆਤ ਆ। ਅਸੀਂ ਇਸ ਤੋਂ ਅਗਲਾ ਪ੍ਰੋਗਰਾਮ ਜਲਦ ਮੀਟਿੰਗ ਦੇ ਕੇ ਤੈਅ ਕਰਨ ਜਾ ਰਹੇ ਹਾਂ।